ਬੇਨਤੀ ਕਰਨਾ ਚਾਹਾਂਗਾ ਵੀਰ ਕਿ ਇਹ ਇਕੱਲਾ ਰਿਖੀ ਵੀਰ ਦਾ ਮੁੱਦਾ ਨਹੀਂ ਹੈਗਾ। ਚਲੋ ਭੁੱਖ ਹੜਤਾਲ ਇਹਨਾਂ ਦਾ ਫੈਸਲਾ ਹੋ ਸਕਦਾ ਇਕੱਲਿਆਂ ਦਾ, ਅਸੀਂ ਨਹੀਂ ਕਹਿੰਦੇ ਇੱਥੇ ਸਾਰੇ ਬੰਦੇ ਨਾਲ ਭੁੱਖ ਹੜਤਾਲ ਤੇ ਆ ਕੇ ਬੈਠਣ, ਪਰ ਜਿੰਨਾ ਵੀ ਸਮਾਂ ਕੱਢ ਸਕਦੇ ਨੇ ਆਪਣੇ ਰੋਜ਼ਮਰਾ ਦੇ ਕੰਮਾਂ ਦੇ ਵਿੱਚੋਂ ਥੋੜੀ ਥੋੜੀ ਆ ਕੇ ਇੱਥੇ ਹਾਜ਼ਰੀ ਜ਼ਰੂਰ ਲਵਾਉਣ, ਤਾਂ ਕਿ ਇਹ ਦੇਖੋ ਇਕੱਲਿਆਂ ਦਾ ਮੁੱਦਾ ਤਾਂ ਹੈ ਨਹੀਂ, ਸਾਰੇ ਸ਼ਹਿਰ ਦਾ, ਪਿੰਡ ਵੀ।
ਇੱਕ ਰਜਿਸਟਰ ਬਣਾ ਲਓ, ਨਾਂ ਲਿਖੋ ਸਾਰੇ ਬੰਦਿਆਂ ਦੇ ਵੀ ਜਿਹੜੇ ਬੰਦੇ ਆਉਂਦੇ ਨੇ। ਨਹੀਂ, ਉਹਨਾਂ ਦਾ ਮੋਬਾਈਲ ਨੰਬਰ ਵੀ ਲਿਖੋ।
ਕੀ ਕਹੋਗੇ?
ਦੇਖੋ, ਧੂਰੀ ਸ਼ਹਿਰ ਵਾਸਤੇ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸਾਡੇ ਵੀਰ ਰਿਖੀ ਨੂੰ ਐਡਾ ਵੱਡਾ ਸੰਘਰਸ਼ ਵਿੱਢਣਾ ਪਿਆ। ਬਹੁਤ ਪੁਰਾਣੇ ਸਮੇਂ ਤੋਂ ਸਾਰੇ ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਰੇਲਵੇ ਫਾਟਕਾਂ ਤੇ ਪੁਲ ਬਣਨਾ ਚਾਹੀਦਾ, ਪਰ ਹਾਲੇ ਤੱਕ ਸਮੇਂ ਦੀਆਂ ਸਰਕਾਰਾਂ ਨੇ ਕਿਸੇ ਨੇ ਵੀ ਸਾਰ ਨਹੀਂ ਲਈ।
ਮਸਲਾ ਹੈ ਯਾਰ, ਪੌੜੀ ਨੇ ਆਪਣੇ ਬੋਲਾਂਗੇ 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 ਨਾ, ਪਹਿਲਾਂ ਬਾਈ ਨਾਲ ਉਹੀ ਗੱਲ ਕਰ ਰਹੇ ਆ ਨਾ, ਪਹਿਲਾਂ ਮੈਂ ਪੁੱਛਦਾ ਲਵਾਂ ਨਾ ਪਹਿਲਾਂ।
ਪੂਰੀ ਇਸ ਪੁਲ ਦੇ ਮਸਲੇ ਤੇ ਰਾਜਨੀਤੀ ਹੋ ਰਹੀ ਹੈ, ਜੋ ਕਿ ਨਹੀਂ ਹੋਣੀ ਚਾਹੀਦੀ। ਅਸੀਂ ਖੁੱਲ੍ਹ ਕੇ ਇਹ ਚੀਜ਼ ਦਾ ਸਮਰਥਨ ਕਰਦੇ ਹਾਂ ਵੀ ਜੋ ਵੀ ਇਹਦੇ ਵਿੱਚ ਕਮੀਆਂ ਨੇ, ਚਾਹੇ ਉਹ ਪੰਜਾਬ ਸਰਕਾਰ ਵੱਲੋਂ ਨੇ, ਚਾਹੇ ਸੈਂਟਰ ਸਰਕਾਰ ਵੱਲੋਂ ਨੇ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਲੋਕਾਂ ਦੀ ਮੰਗ ਇਹ ਪੂਰੀ ਹੋਣੀ ਚਾਹੀਦੀ ਹੈ। ਪੁਲ ਬਣਨਾ ਹੀ ਬਣਨਾ ਚਾਹੀਦਾ ਔਰ ਇਹ ਸੰਘਰਸ਼ ਜਲਦੀ ਤੋਂ ਜਲਦੀ ਖਤਮ ਹੋਣਾ ਚਾਹੀਦਾ ਤਾਂ ਜੋ ਸਾਡਾ ਵੀਰ ਆਪਣੇ ਘਰ ਆਪਣੇ ਬੱਚਿਆਂ ਕੋਲੇ ਜਾ ਸਕੇ। ਔਰ ਦੂਸਰੀ ਗੱਲ,
ਫੇਰ ਵਾਲੀ ਗੱਲ ਹੁਣ ਤਾਂ ਫੋਟੋ ਖਿਚਾ ਕੇ ਵਗ ਜਾਂਦੇ ਮੇਰੇ ਨਾਲ ਆਈ ਉਰੇ ਇਹ ਇੱਥੇ ਬੈਠੇ ਰਹੇ ਸਾਲ ਭਰ
ਔਰ ਮੈਂ ਸਾਡੇ ਵੀਰ ਰਿਖੀ ਨੂੰ ਵੀ ਬੇਨਤੀ ਕਰਦਾ, ਜੋ ਉਹ 3 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ, ਇਹਨੂੰ ਲੜੀਵਾਰ ਬਣਾਇਆ ਜਾਵੇ।
ਕਿਸੇ ਨੂੰ ਕੋਈ ਫਰਕ ਨਹੀਂ। ਜੇ ਤੜਕੇ ਸਪੀਕਰ ਆਪਾਂ ਲਾਓ ਰੇ, ਜਿੰਨੇ ਬੰਦੇ ਖੜੇ ਆ ਨਾਂ ਲਿਖਾਓ ਆਪਦੇ, ਨਾਲੇ ਖੜੋ ਆ।
ਸਾਰੇ ਲੋਕ ਸਹਿਯੋਗ ਕਰਨ ਲਈ ਤਿਆਰ ਨੇ। ਇੱਕ ਇੱਕ ਦੋ ਦੋ ਦਿਨ ਜਿਹਦੀ ਵੀ ਡਿਊਟੀ ਲੱਗੂਗੀ ਉਹ ਬੰਦਾ ਇੱਥੇ ਆ ਕੇ ਬੈਠੇ, ਤਾਂ ਜੋ ਇਹਨੂੰ ਵੀ ਥੋੜਾ ਬਹੁਤ ਰਿਲੀਫ ਮਿਲ ਸਕੇ।
ਉਹ ਟਾਈਮ ਰੱਖੋ, 1 2 ਵੀ 2 ਘੰਟੇ ਬੋਲਣਾ, 12 ਤੋਂ 1 ਬੋਲਣਾ 2 ਨਹੀਂ, 2 ਘੰਟੇ ਉਦੋਂ ਸਮਾਪਤੀ।
ਧੰਨਵਾਦ।
ਕੀ ਸਾਡੇ ਅੱਜ ਤੀਜਾ ਦਿਨ ਅੱਜ ਨਾ ਭੁੱਖ ਹੜਤਾਲ ਦਾ ਚੱਲ ਰਿਹਾ ਜੀ। ਸਾਡੇ ਸਾਰੇ ਬੁਲਾਰੇ ਬੋਲ ਰਹੇ ਨੇ ਉਰੇ। ਅਸੀਂ ਇਹ ਕਹਿਣਾ ਚਾਹੁੰਦੇ ਆ, ਕੰਮ ਤਾਂ ਬਹੁਤ ਮੁੱਖ ਮੰਤਰੀ ਨੇ ਕੀਤੇ ਨੇ, ਵਿਜੇਂਦਰ ਸਿੰਗਲੇ ਨੇ ਵੀ ਕੰਮ ਕੀਤਾ ਸੀ ਆਪਦੇ ਹਲਕੇ 'ਚ, ਓਨਾ ਕੰਮ ਉਰੇ ਸਾਡੇ ਹਲਕੇ 'ਚ ਨਹੀਂ ਹੋਇਆ ਜਿੰਨਾ ਵਿਜੇਂਦਰ ਸਿੰਗਲੇ ਨੇ ਕੀਤਾ ਸੀ। ਉਹ 35,000 ਲੀਡ ਤੇ ਮਾਂਜਿਆ ਸੀ। ਜਿਹੜਾ ਆਉਣ ਵਾਲਾ ਸਮਾਂ ਮੁੱਖ ਮੰਤਰੀ ਨਾ ਸਮਝੇ ਵੀ ਅਸੀਂ ਇਹਨੂੰ ਵੀ ਕਿੰਨੀ ਵੋਟ ਤੇ ਹਰਾਵਾਂਗੇ। ਇਹ ਮੁੱਖ ਮੰਤਰੀ ਦਾ ਬਣਦੇ ਆਉਂਦੇ ਨੇ, ਬਾਦਲ ਕੇ ਬਣਦੇ ਨੇ, ਪਹਿਲਾਂ ਕੈਪਟਨ ਕੇ ਬਣਦੇ ਰਹੇ ਨੇ। ਵੀ ਜਿਹੜਾ ਸਾਡੇ ਪੁਲ ਦਾ ਹੱਲ ਹੈ ਹੋਣਾ ਚਾਹੀਦਾ। ਸਾਡੇ ਭਾਈ ਪੱਤਰਕਾਰ ਬੋਲੇ, ਕਹਿੰਦੇ ਵੀ ਮੁੱਖ ਮੰਤਰੀ ਹੁਣ ਹੈਗਾ ਇੱਥੇ ਵੀ ਨਹੀਂ ਪੁਲ ਬਣਨਾ, ਪੁਲ ਤਾਂ ਆਪਣਾ ਬਣਾਉਣਾ ਹੀ ਪਊ ਆਪਾਂ ਨੂੰ ਇੱਧਰ। ਮੈਂ ਇੰਨੀ ਗੱਲ ਕਹਿਣੀ ਚਾਹਣਾ, ਜਿੰਨੇ ਵੀ ਸਾਡੇ ਪੂਰੀ ਸੰਗਤ ਆਲੇ ਦੁਆਲੇ ਦੀ ਉਹ ਸਾਰੀ ਆ ਕੇ ਰਿਖੀ ਦੇ ਨਾਲ ਸਮਰਥਨ ਕਰਨ, ਪਾਰਟੀ ਬਾਈ ਤੋਂ ਉੱਪਰ ਉੱਠ ਕੇ।
ਇੱਕ ਇਹ ਵੀ ਬੇਨਤੀ ਆ ਵੀ ਜੇ ਆਪਾਂ ਇੱਕ ਚੀਜ਼ ਤਾਂ ਜਾਣਦੇ ਆ ਵੀ ਜਿਹੜੀ ਇਹ ਸਰਕਾਰ ਇਹ ਲਲੀਪੌਪ ਹੀ ਦਿੰਦੀ ਆ, ਲਲੀਪੌਪ ਤੋਂ ਬਗੈਰ ਹੋਰ ਕੁਝ ਨਹੀਂ ਦਿੰਦੀ। ਜੇ ਸਰਕਾਰ ਕੋਲ ਕੁਝ ਹੁੰਦਾ, ਇਹਦਾ ਕੋਈ ਢਾਂਚਾ ਬਣਿਆ ਹੁੰਦਾ ਜਾਂ ਇਹ ਕਿਸੇ ਤਰੀਕੇ ਨਾਲ ਬਣਨਾ ਹੁੰਦਾ ਤਾਂ ਹੁਣ ਨੂੰ ਸੀਐਮ ਸਿਟੀ ਹੈ, ਜੇ ਇੱਥੇ ਨਹੀਂ ਨਾ ਕੰਮ ਹੋਇਆ ਤਾਂ ਪੂਰੇ ਪੰਜਾਬ 'ਚ ਨਹੀਂ ਹੋਣਾ। ਜੇ ਅੱਜ ਨਹੀਂ ਇਹ ਹੁੰਦਾ ਤਾਂ ਫਿਰ ਕਿਤੇ ਨਹੀਂ ਹੋਣਾ। ਇਸ ਕਰਕੇ ਜੇ ਇਹਨਾਂ ਕੋਲੇ ਕੋਈ ਸਿਸਟਮ ਇਸ ਚੀਜ਼ ਦਾ ਹੁੰਦਾ, ਸੀਐਮ ਸਿਟੀ ਵਾਲਿਆਂ ਕੋਲੇ ਜਾਂ ਕਿਸੇ ਕੋਲੇ ਵੀ ਹੁੰਦਾ, ਕੋਈ ਇੱਥੇ ਸੀਐਮ ਸਾਹਿਬ ਕੋਲੇ ਹੁੰਦਾ, ਤਾਂ ਇਹ ਹੁਣ ਨੂੰ ਇਹ ਮੁੰਡਾ ਸਾਡਾ ਜਿਹੜਾ ਨੌਜਵਾਨ ਇੱਥੇ ਬੈਠਾ ਸਾਡਾ ਵੀਰ, ਇਹਨੂੰ ਇੱਥੇ ਭੁੱਖ ਹੜਤਾਲ ਤੇ ਬੈਠਣ ਦੀ ਲੋੜ ਨਹੀਂ ਸੀ। ਇਹ ਵੀ ਆਪਦੇ ਰਾਜੀ ਖੁਸ਼ੀ ਆਪਦੇ ਬੱਚਿਆਂ 'ਚ ਖੇਡਦਾ, ਠੀਕ ਹੈ ਜੀ। ਇਸ ਕਰਕੇ ਬੇਨਤੀ ਆ ਵੀ ਇਹਦਾ ਇਸ ਚੀਜ਼ ਦਾ ਮਸਲੇ ਦਾ ਹੱਲ ਕਰਿਆ ਜਾਵੇ ਤੇ ਇਹਨਾਂ ਦਾ ਜਲਦੀ ਤੋਂ ਜਲਦੀ ਭੁੱਖ ਹੜਤਾਲ ਖੁਲਵਾਈ ਜਾਵੇ ਤੇ ਇਸ ਜਿਹੜਾ ਪੁਲ ਆ, ਪੁਲ ਦੇ ਸਮੱਸਿਆ ਦਾ ਹੱਲ ਕੱਢਿਆ ਜਾਵੇ।
ਪਹਿਲਾਂ ਤਾਂ ਮੈਂ ਜਿੰਨੇ ਵੀ ਉਰੇ ਵੀਰ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਠੀਕ ਆ, ਜੋ ਇਹ ਮੁੱਦਾ ਇਸ ਟਾਈਮ ਸ਼ਹਿਰ ਦਾ ਸਭ ਤੋਂ ਮੁੱਖ ਮੁੱਦਾ ਬਣਿਆ ਹੋਇਆ ਫਾਟਕਾਂ ਦੇ ਪੁਲ ਬਣਨ ਦਾ, ਠੀਕ ਆ। ਇਹਦੇ ਵਿੱਚ ਕੀ ਆ? ਇਹਦੇ ਵਿੱਚ ਇਕੱਲੀ ਟ੍ਰੈਫਿਕ ਸਮੱਸਿਆ ਨਹੀਂ ਹੈਗੀ। ਮੈਂ ਉਧਰਲਾ ਨਿਵਾਸੀ ਆ ਜਨਤਾ ਨਗਰ ਦਾ, ਮੈਨੂੰ 30 ਸਾਲ ਹੋ ਗਏ, 15 20 25 ਸਾਲ ਹੋ ਗਏ। ਅਸੀਂ ਡੇਲੀ ਉਧਰੋਂ ਇੱਕ ਇੱਕ ਘੰਟਾ ਖੜ ਕੇ ਅਸੀਂ ਇੱਧਰ ਸ਼ਹਿਰ 'ਚ ਐਂਟਰ ਕਰਦੇ ਆ। ਸਾਨੂੰ ਪਤਾ ਸਭ ਤੋਂ ਵੱਡੀ ਦਿੱਕਤ ਕੀ ਆ ਰਹੀ ਆ, ਠੀਕ ਹੈ। ਇਹਦੇ ਵਿੱਚ ਇਕੱਲੀ ਟ੍ਰੈਫਿਕ ਸਮੱਸਿਆ ਨਹੀਂ ਹੈਗੀ, ਸਭ ਤੋਂ ਵੱਡੀ ਸਮੱਸਿਆ ਇਹਦੇ ਵਿੱਚ ਜਾਨੀ ਨੁਕਸਾਨ ਦੀ ਆ। ਹੁਣ ਤਾਂ ਕੰਮ ਚੱਲ ਰਿਹਾ ਫਾਟਕਾਂ ਤੇ, ਠੀਕ ਆ, ਟ੍ਰੇਨਾਂ ਕੈਂਸਲ ਨੇ। ਆਉਣ ਵਾਲੇ ਟਾਈਮ 'ਚ ਉਰੇ ਬੱਸਾਂ ਵਾਂਗੂ ਟ੍ਰੇਨਾਂ ਆਇਆ ਕਰਨਗੀਆਂ, 10-10 ਮਿੰਟਾਂ ਬਾਅਦ ਟ੍ਰੇਨ ਆਇਆ ਕਰਨਗੀਆਂ, ਦਿਨ 'ਚ 100 ਟ੍ਰੇਨ ਆਇਆ ਕਰੂਗੀ, ਠੀਕ ਆ। ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਜਦੋਂ ਵੀ ਆਉਣਾ ਉਰੇ ਬੱਚੇ ਆਉਂਦੇ ਨੇ, ਲੇਡੀਜ਼ ਆਉਂਦੀਆਂ ਨੇ, ਦੂਸਰੇ ਲੋਕ ਵਿੱਚੋਂ ਦੀ ਕਢਵਾਉਂਦੇ ਨੇ, 2-2 3-3 ਸਾਲ ਦੇ ਬੱਚੇ ਪੈਦਲ ਤੁਰ ਕੇ ਜਾਂਦੇ ਨੇ। ਜੇ ਕੋਈ ਨੁਕਸਾਨ ਹੋ ਗਿਆ, ਉਧਰੋਂ ਟ੍ਰੇਨਾਂ ਇੰਨੀਆਂ ਫਾਸਟ ਹੁੰਦੀਆਂ, ਹੁਣ ਤਾਂ ਬਿਜਲੀ ਦੀਆਂ ਟ੍ਰੇਨਾਂ ਚੱਲਣ ਲੱਗ ਗਈਆਂ, 100 ਟ੍ਰੇਨ ਲੰਘਿਆ ਕਰੂ ਉਰੋਂ ਫਾਟਕਾਂ ਵਿੱਚੋਂ ਦੀ, ਉਹ ਚੀਜ਼ ਕਿਵੇਂ ਹੱਲ ਹੋਊਗੀ? ਇਸ ਕਰਕੇ ਮੇਰੀ ਸਰਕਾਰ ਨੂੰ ਮਦਦ ਦੀ ਅਪੀਲ ਆ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਕਿਸੇ ਸਰਕਾਰ ਦਾ ਵਿਰੋਧ ਨਹੀਂ ਕਰਨਾ, ਅਸੀਂ ਉਹਨਾਂ ਦੀ ਮਦਦ ਲੈਣੀ ਆ ਵੀ ਜੋ ਵੀ ਅੜਚਨ ਆ ਰਹੀ। ਸਭ ਤੋਂ ਵੱਡਾ ਸਵਾਲ ਅੱਜ ਇਹੀ ਬਣਿਆ ਹੋਇਆ ਵੀ ਇਹ ਪੁਲ ਨੂੰ ਰੋਕ ਕੌਣ ਰਿਹਾ ਬਣਨ ਤੇ? ਹਰੇਕ ਲੀਡਰ ਕਹਿੰਦਾ ਆ ਕੇ, ਹਰੇਕ ਲੀਡਰ ਇਹ ਕਹਿੰਦਾ ਆ ਕੇ ਵੀ ਇਹ ਪੁਲ ਮਨਜ਼ੂਰ ਹੋ ਗਿਆ, ਪਰ ਅੜਚਨ ਕੀ ਹੈ, ਰੋਕ ਕੌਣ ਰਿਹਾ ਪੁਲ ਤੋਂ? ਉਹ ਬੰਦਾ ਨੂੰ ਸਾਹਮਣੇ ਲਿਆਤਾ ਜਾਵੇ ਵੀ ਕੌਣ ਅੜਚਨ ਦੇ ਰਿਹਾ। ਇਸ ਕਰਕੇ ਸਾਨੂੰ ਇਹੀ, ਮੈਂ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇੱਕ ਦਿਨ ਰੱਖਿਆ ਜਾਵੇ, ਸਾਰਾ ਸ਼ਹਿਰ ਉਰੇ ਇਕੱਠਾ ਹੋਵੇ ਤਾਂ ਜੋ ਇਸ ਦਾ ਅਸੀਂ ਹੱਲ ਕੱਢ ਸਕੀਏ, ਹਨਾ। ਰਿੱਕੀ ਜੀ ਬੈਠੇ ਨੇ, ਇੱਕ ਟਾਈਮ ਬੰਦਾ ਭੁੱਖਾ ਨਹੀਂ ਰਹਿ ਸਕਦਾ। ਇਹ ਕਿਹਦੇ ਲਈ ਭੁੱਖੇ ਬੈਠੇ ਨੇ? ਲੋਕਾਂ ਲਈ ਭੁੱਖੇ ਬੈਠੇ ਨੇ, ਸਾਡੇ ਲਈ ਭੁੱਖੇ ਬੈਠੇ ਨੇ। ਇਸ ਕਰਕੇ ਮੈਂ ਦੁਬਾਰਾ ਪ੍ਰਸ਼ਾਸਨ ਨੂੰ ਅਪੀਲ ਕਰਦਾ, ਸਰਕਾਰ ਨੂੰ ਅਪੀਲ ਕਰਦਾ ਵੀ ਇਹਦੇ ਰਾਜਨੀਤੀ ਕਰਨ ਦੀ ਬਜਾਏ ਇਹਦਾ ਹੱਲ ਕੀਤਾ ਜਾਵੇ, ਠੀਕ ਆ। ਨਹੀਂ ਤਾਂ ਆਉਣ ਵਾਲੇ ਟਾਈਮ 'ਚ ਕਿਸੇ ਨੇ ਵੀ ਜਨਤਾ ਨਗਰ ਦੇ ਨਿਵਾਸੀ ਨੇ ਕਿਸੇ ਸਰਕਾਰ ਨੂੰ ਕੋਈ ਵੋਟ ਨਹੀਂ ਪਾਉਣੀ।
ਸਾਡੇ ਨੇੜਲੇ ਪਿੰਡ ਕੱਕੜਾਲ ਦਾ ਨੌਜਵਾਨ ਭਾਜਪਾ ਦਾ ਸਿਰਕੱਢ ਆਗੂ ਆ। ਸਾਡੇ ਧੂਰੀ ਜਿਹੜਾ ਹਲਕਾ, ਉਹ ਮੁੱਖ ਮੰਤਰੀ ਦਾ ਹਲਕਾ। ਇੱਥੇ ਜਿਹੜੀ ਫਾਟਕਾਂ ਦੇ ਬਾਜ਼ਾਰ ਦੇ ਮੇਨ ਫਾਟਕਾਂ ਦੀ ਸਮੱਸਿਆ, ਉਹ ਲਗਭਗ ਇਕੱਲੇ ਰਿੱਕੀ ਜੀ ਜਾਂ ਸਾਡੀ ਜਾਂ ਹੋਰ ਜਥੇਬੰਦੀਆਂ ਦੀ ਆਗੂਆਂ ਦੀ ਉਹਨਾਂ ਦੀ ਨਹੀਂ ਹੈਗੀ। ਧੂਰੀ 'ਚ ਜਿੰਨਾ 1.5 ਲੱਖ ਵੋਟਰ ਆ, ਉਹਨੂੰ ਇਹ ਸਮੱਸਿਆ ਆਉਂਦੀ। ਜਦੋਂ ਕੋਈ ਇਹ ਬੰਦਾ ਨਹੀਂ ਕਹਿ ਸਕਦਾ ਵੀ ਅਸੀਂ ਦੂਏ ਪਾਸੇ ਬਾਜ਼ਾਰ ਤੇ 10 ਮਿੰਟ 'ਚ ਜੀ ਫੋਨ ਕਰਕੇ ਕਹਿ ਨਹੀਂ ਸਕਦੇ ਕੋਈ ਮਰਕਤ ਹੋ ਗਈ ਜਾਂ ਕੋਈ ਐਕਸੀਡੈਂਟ ਹੋ ਗਿਆ। ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਅਸੀਂ 10 ਮਿੰਟ 'ਚ ਆ ਗਏ।
ਐ ਨਹੀਂ ਪਤਾ 2 ਘੰਟੇ ਲੱਗ ਜਾਣ, 2.5 ਘੰਟੇ ਲੱਗ ਜਾਣ। ਤੇ ਵੱਖ-ਵੱਖ ਪਾਰਟੀਆਂ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਤੁਸੀਂ ਰਾਜਨੀਤੀ ਵੀ ਇਹ ਤੇ ਹਮੇਸ਼ਾ ਹੁੰਦੀ ਹੈ ਜਾਂ ਵੱਖ-ਵੱਖ ਸਮੇਂ ਤੇ ਫਾਟਕਾਂ ਦੇ ਰਾਜਨੀਤੀ ਹੁੰਦੀ ਆ ਵੀ ਪੁਲ ਬਣਾਵਾਂਗੇ, ਅਸੀਂ ਮਦਦ ਕਰਾਂਗੇ, ਅਸੀਂ ਅੱਗੇ ਆਵਾਂਗੇ। ਪਰ ਹੁਣ ਇੱਕ ਆਗੂ ਨੇ, ਨੌਜਵਾਨ ਨੇ, ਰਿਖੀ ਨੇ ਫੈਸਲਾ ਲਿਆ, ਭੁੱਖ ਹੜਤਾਲ ਰੱਖੀ ਆ। ਅਸੀਂ ਸਾਡੀ ਪੱਤਰਕਾਰ ਯੂਨੀਅਨ ਵੱਲੋਂ ਆਏ ਆ, ਸਾਰੇ ਸਾਥੀ ਆਏ ਨੇ ਮੇਰੇ, ਵੀ ਅਸੀਂ ਵੀ ਇਹਨਾਂ ਦੀ ਹਮਾਇਤ 'ਚ ਆਏ ਆ ਤੇ ਸਾਰੇ ਪਾਰਟੀਆਂ ਦੇ ਆਗੂਆਂ ਨੂੰ ਤੇ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ, ਚੇਅਰਮੈਨਾਂ ਨੂੰ, ਸਾਰਿਆਂ ਨੂੰ, ਬਲਾਕ ਸੰਮਤੀ ਮੈਂਬਰਾਂ ਨੂੰ, ਜਿੰਨੇ ਵੀ ਧੂਰੀ ਹਲਕੇ ਦੇ ਵੋਟਰ ਨੇ, ਖਾਸ ਕਰਕੇ ਜਿੰਨੇ ਵੀ ਧੂਰੀ ਹਲਕੇ ਦੇ ਵੋਟਰ ਨੇ, ਜਿਨ੍ਹਾਂ ਦਾ ਹੱਕ ਬਣਦਾ, ਜਿਨ੍ਹਾਂ ਨੂੰ ਇਹ ਰੋਜ਼ ਲੋੜ ਪੈਣੀ ਆ, ਕਿਸੇ ਇੱਕ ਬੰਦੇ ਨੂੰ ਇਹਦੀ ਲੋੜ ਨਹੀਂ ਪੈਣੀ, ਜਿਨ੍ਹਾਂ ਨੂੰ ਇਹਦੀ ਰੋਜ਼ ਲੋੜ ਪੈਣੀ ਆ, ਉਹ ਅੱਜ ਰਿਖੀ ਦੇ ਨਾਲ ਖੜਨ। ਰਿਖੀ ਦੇ ਨਾਲ ਖੜਨ ਕੋਈ ਰਿਖੀ ਦਾ ਮਸਲਾ ਨਹੀਂ ਹੈਗਾ ਵੀ ਰਿਖੀ ਦੇ ਨਾਲ ਖੜਨ, ਤਾਂ ਕਿ ਰਿਖੀ ਜੀ ਨੇ ਸੰਘਰਸ਼ ਲਿਖਿਆ ਉਹਨਾਂ ਨੂੰ ਹੌਸਲਾ ਮਿਲ ਸਕੇ, ਅੱਗੇ ਤੋਂ ਕੋਈ ਹੋਰ ਬੰਦਾ ਵੀ ਆਪਦੇ ਇਹੋ ਜਿਹੇ ਸੰਘਰਸ਼ ਵਿੱਢ ਸਕੇ। ਇੱਕ ਮੁੱਖ ਮੰਤਰੀ ਦੇ ਹਲਕੇ 'ਚ ਸੰਘਰਸ਼ ਵਿੱਢਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਪਰ ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਆਪਦੇ 55 ਕਰੋੜ ਰੁਪਏ ਜਮ੍ਹਾਂ ਕਰਾਤਾ, ਜਿੱਥੇ ਰਵਨੀਤ ਬਿੱਟੂ ਦਾ ਬਿਆਨ ਆਇਆ ਕੇਂਦਰੀ ਮੰਤਰੀ ਦਾ ਵੀ ਐਨਓਸੀ ਅਸੀਂ ਤਾਂ ਜਾਰੀ ਕਰਾਂਗੇ, ਪਹਿਲਾਂ ਦੋਰਾਹੇ ਵਾਲੀ ਪੁਲ ਦੀ ਕਰੋ। ਉਹ ਅਸੀਂ ਭਾਜਪਾ ਦੇ ਮੰਤਰੀ ਨੇ ਤੇ ਭਾਜਪਾ ਆਗੂ ਬੈਠੇ ਨੇ, ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਵੀ ਧੂਰੀ ਲਈ ਤੁਸੀਂ ਸਿਆਸਤ ਆਮ ਆਦਮੀ ਪਾਰਟੀ ਨਾਲ ਕਰ ਸਕਦੇ ਹੋ, ਪਰ ਸਾਡੇ ਲੋਕਾਂ ਨਾਲ ਸਿਆਸਤ ਨਾ ਕਰੋ। ਦੋਰਾਹੇ ਵਾਲਾ ਪੁਲ ਤੇ ਵੀ ਲੋਕਾਂ ਦੀ ਸਮੱਸਿਆ, ਤੁਸੀਂ ਉਹ ਲੋਕਾਂ ਦਾ ਸੋਚ ਰਹੇ ਹੋ, ਸਾਡੇ ਲੋਕਾਂ ਨਾਲ ਕਿਵੇਂ ਵਿਤਕਰਾ ਕਰਦੇ ਹੋ? ਜਦੋਂ ਉਹ ਲੋਕਾਂ ਦੇ ਤੁਹਾਨੂੰ ਹਮਦਰਦੀ ਆ ਦੋਰਾਹੇ ਵਾਲੇ ਦੀ, ਧੂਰੀ ਦੇ ਲੋਕਾਂ ਦੀ ਕੀ ਮਾੜਾ ਵੀ ਤੁਸੀਂ ਇਹਨਾਂ ਨਾਲ ਆਪਦਾ ਬੇਇਨਸਾਫੀ ਕਰਦੇ ਹੋ? ਸਾਨੂੰ ਇਨਸਾਫ ਦਿਓ, ਸਾਡਾ ਇੱਥੇ ਐਨਓਸੀ ਸੈਂਟਰ ਵੱਲੋਂ ਜਾਰੀ ਹੋਵੇ ਤਾਂ ਕਿ ਇਹ ਪੁਲ ਬਣ ਸਕੇ। ਖਾਸ ਕਰਕੇ ਧਰਨਾ ਇਹ ਤਾਂ ਲਾਉਣਾ ਪਿਆ, ਸੰਘਰਸ਼ ਲਿਖਣਾ ਪਿਆ ਵੀ ਹੁਣ ਮੁੱਖ ਮੰਤਰੀ ਆਹ ਧੂਰੀ ਨੂੰ ਮਿਲਿਆ ਹੋਇਆ, ਦੁਬਾਰੇ ਮੁੱਖ ਮੰਤਰੀ ਨਹੀਂ ਮਿਲਣਾ। ਜੇ ਹੁਣ ਨਾ ਬਣਿਆ ਪੁਲ, ਜੇ ਹੁਣ ਨਾ ਲੋਕ ਜਾ ਕੇ, ਜੇ ਹੁਣ ਨਾ ਸੰਘਰਸ਼ ਵਿੱਢਿਆ ਤਾਂ ਮੁੜ ਕੇ ਇਹ ਧੂਰੀ ਦਾ ਪੁਲ ਬਣਨਾ ਨਹੀਂ, ਨਾ ਕੋਈ ਬਣਨ ਦੀ ਆਸ ਆ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਪੁਲ ਬਣਾਉਣ ਲਈ ਰਿਖੀ ਨੇ ਸੰਘਰਸ਼ ਕਰਿਆ, ਇਹਦਾ ਸਾਥ ਦਈਏ ਤਾਂ ਕਿ ਧੂਰੀ ਦਾ ਜਿਹੜਾ ਪੁਲ ਆ ਇਹ ਬਣ ਸਕੇ।
ਤੁਹਾਡੇ ਵੱਲੋਂ
ਪਹਿਲਾਂ ਸਾਰਿਆਂ ਨੂੰ ਜੈ ਭੀਮ ਜੀ, ਜੈ ਭਾਰਤ ਜੀ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ, ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਵੱਲੋਂ, ਇੱਕ ਪਿੱਛੇ ਜੇ ਪ੍ਰੋਗਰਾਮ ਸੀ, ਸਾਨੂੰ ਪਤਾ ਸੀ ਵੀ ਜਿਹੜਾ ਰੇਖੀ ਸਾਡਾ ਭਰਾ, ਜਿਹੜਾ ਆਪਣੇ ਧੂਰੀ ਦੇ ਜਿਹੜੇ ਮਸਲੇ ਮੇਨ ਪੁਲ ਦਾ ਆਪਾਂ ਨੂੰ ਪਤਾ ਹੀ ਹੈ ਵੀ ਧੂਰੀ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਤੇ ਇਕੱਲੇ ਅਸੀਂ ਨਹੀਂ, ਸਾਡੇ ਸ਼ਹਿਰ ਦੇ ਜਿੰਨੇ ਪੱਤਰਕਾਰ ਭਰਾ ਨੇ ਜਾਂ ਹੋਰ ਜਥੇਬੰਦੀਆਂ ਦੇ ਨੇ ਜਾਂ ਜਿਹੜੇ ਧੂਰੀ ਸ਼ਹਿਰ ਨੂੰ ਪਿਆਰ ਕਰਦੇ ਨੇ, ਜੋ ਕਿਸੇ ਵੀ ਪਾਰਟੀ ਤੋਂ ਨੇ, ਕਿਸੇ ਵੀ ਜਥੇਬੰਦੀ ਤੋਂ ਨੇ, ਸਾਰਿਆਂ ਨੂੰ ਰੇਖੀ ਜੀ ਦਾ, ਇਹ ਇਕੱਲੇ ਰੇਖੀ ਦਾ ਮਸਲਾ ਨਹੀਂ ਹੈਗਾ, ਸਾਰੇ ਸ਼ਹਿਰ ਦਾ ਮਸਲਾ। ਆਪਾਂ ਨੂੰ ਪਤਾ ਵੀ ਜੇ ਆਪਾਂ ਸ਼ਹਿਰ ਦੇ ਪਰਲੇ ਪਾਸੇ ਜਾਣਾ ਹੋਵੇ ਤਾਂ ਆਪਾਂ ਨੂੰ ਇਹ ਲੱਗਦਾ ਜਿਵੇਂ ਪਟਿਆਲੇ ਜਾਣਾ ਪੈਂਦਾ, ਉਸ ਹਿਸਾਬ ਨਾਲ ਅੱਧੀ ਦਿਹਾੜੀ ਪਹਿਲਾਂ ਸੋਚਣਾ ਪੈਂਦਾ ਯਾਰ ਵੀ ਜਾਈਏ ਕਿ ਨਾ ਜਾਈਏ। ਜੇ ਅਗਲਾ ਗੱਡੀਆਂ ਤੇ ਨਹੀਂ ਜਾਂਦਾ, ਅਗਲਾ ਸਕੂਟਰੀਆਂ ਤੇ ਜਾਂਦਾ। ਇਹ ਮਸਲਾ ਸਾਂਝਾ ਮਸਲਾ, ਜੇ ਸਰਕਾਰਾਂ ਨਹੀਂ ਇਹਦਾ ਹੱਲ ਕਰ ਰਹੀਆਂ ਮਸਲਾ, ਅੱਜ ਚੌਥਾ ਦਿਨ ਹੋ ਗਿਆ ਰੇਖੀ, ਅੱਜ ਤੀਜਾ ਦਿਨ ਚ ਬੈਠਾ ਭਰਾ, ਦੇਖੋ ਤੁਸੀਂ ਬੁੱਲ ਸੁੱਕੇ ਹੋਏ ਨੇ। ਇਹ ਵੀ ਕਿਸੇ ਦਾ ਪੁੱਤ ਹੈ, ਕਿਸੇ ਦਾ ਭਾਈ ਹੈ, ਕਿਸੇ ਦਾ ਪਿਓ ਹੈ। ਸਰਕਾਰਾਂ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਤੇ ਸ਼ਹਿਰ ਨਿਵਾਸੀਆਂ ਨੂੰ ਤੇ ਜਥੇਬੰਦੀਆਂ ਨੂੰ ਤੇ ਪਾਰਟੀਆਂ ਨੂੰ ਵੀ ਅਪੀਲ ਕਰਦੇ ਆ ਵੀ ਸਾਰਿਆਂ ਨੂੰ, ਇਹ ਸਾਰਿਆਂ ਦੀ ਲੜਾਈ ਹੈ, ਸਾਰਿਆਂ ਨੂੰ ਰੇਖੀ ਦਾ ਸਾਥ ਦੇਣਾ ਚਾਹੀਦਾ, ਖੜ ਕੇ ਨਹੀਂ ਸਮਕਾ ਆਪਾਂ ਨੂੰ ਵੀ ਇਹਦੇ ਨਾਲ ਭੁੱਖ ਹੜਤਾਲ ਤੇ ਬਹਿ ਕੇ ਜਿਹੜਾ ਮੇਨ ਜਾਮ ਆਪਣਾ ਚੌਂਕ ਹੈ ਉੱਥੇ ਬਹਿਣਾ ਚਾਹੀਦਾ। ਜਦ ਤੱਕ ਆਪਾਂ ਨੂੰ ਰਿਟਰਨ 'ਚ ਨਹੀਂ ਆਉਂਦਾ ਉਦੋਂ ਤੱਕ ਉਹ ਚੌਂਕ 'ਚ ਨਾ ਉੱਠੋ ਮੇਨ ਸੜਕ ਤੋਂ।
ਸਾਡਾ ਭਰਾ ਬੈਠਿਆ ਸ਼ਹਿਰ ਦੀ ਲੜਾਈ ਲੜ, ਤਾਂ ਹੀ ਤਾਂ ਬੇਨਤੀ ਕਰ ਰਹੇ ਹਾਂ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਇਹ ਸ਼ਹਿਰ ਦੀ ਲੜਾਈ ਹੈ, ਕੋਈ ਐ ਨਹੀਂ ਹੈਗਾ ਵੀ ਰੇਖੀ ਨੇ ਲੀਡਰ ਬਣ ਜਾਣਾ ਜਾਂ ਫਲਾਣੇ ਨੇ ਲੀਡਰ ਬਣ ਜਾਣਾ। ਅੱਜ ਦੌੜ ਕੀ ਲੱਗੀ, ਅਗਲਾ ਕਹਿੰਦਾ ਰੇਖੀ ਨਾ ਨੰਬਰ ਬਣਾ ਜੇ, ਫਲਾਣਾ ਨਾ ਬਣਾ ਜੇ। ਇਹ ਮਸਲਾ ਸ਼ਹਿਰ ਦਾ ਦੇਖੋ, ਜਿੰਨੀਆਂ ਵੀ ਪਿੱਛੇ 20-25 ਸਾਲ ਤੋਂ ਆਪਾਂ ਸਰਕਾਰਾਂ ਦੇਖ ਰਹੀਆਂ, ਉਹ ਪੁਲ ਵਾਲੇ ਮਸਲੇ ਦੀ ਰਾਜਨੀਤੀ ਕਰਦੀਆਂ ਨੇ। ਜਿਹੜੇ ਫਾਟਕਾਂ ਤੇ ਜਾਂ ਸਟੇਸ਼ਨ ਤੇ ਜਾਂ ਕਿਤੇ ਵੀ ਜਾ ਕੇ ਲੋਕ ਵੀਡੀਓ ਪਾਉਂਦੇ ਆ, ਕੁਝ ਕਰਦੇ ਆ, ਅੱਜ ਉਹ ਕਿੱਥੇ ਨੇ? ਅੱਜ ਆ ਕੇ ਸਾਥ ਦੇਣੇ, ਲੜਾਈ ਸਾਰਿਆਂ ਦੀ, ਉਹ ਵੀ ਆ ਕੇ ਮੂਹਰੇ ਲੱਗਣ, ਰੇਖੀ ਨੂੰ ਨਾ ਮੂਹਰੇ ਕਰਨ, ਆਪ ਮੂਹਰੇ ਹੋ ਜਾਣ ਵੀ ਅਸੀਂ ਬੈਠੇ ਆ, ਉਹ ਬਹਿ ਜਾਣ ਨਾਲ ਆ ਕੇ ਲੜਾਈ ਲੜਨ। ਜਿੰਨੇ ਕਹਿੰਦੇ ਨੇ ਵੀ ਹਾਂ ਅਸੀਂ ਧੂਰੀ ਨੂੰ ਪਿਆਰ ਕਰਦੇ ਹਾਂ, ਤੇ ਲੜਾਈ ਸਾਰੇ ਸ਼ਹਿਰ ਦੀ ਹੈ। ਅਸੀਂ ਤੇ ਇਹੀ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ। ਅੱਜ ਆ ਸਾਡੇ ਸਾਰੇ ਭਰਾ ਪੱਤਰਕਾਰ ਵੀਰ, ਜਥੇਬੰਦੀਆਂ ਦੇ ਆਗੂ, ਸੀਨੀਅਰ ਸਿਟੀਜ਼ਨ ਸਾਰੇ ਉਰੇ ਪਹੁੰਚੇ ਨੇ। ਸਾਰਿਆਂ ਨੂੰ ਹੋਰ ਸਾਰੇ ਸ਼ਹਿਰ ਨੂੰ ਆਉਣਾ ਚਾਹੀਦਾ ਤੇ ਅਸੀਂ ਰੇਖੀ ਜੀ ਦੇ ਨਾਲ ਆ, ਜਿੱਥੇ ਸਾਨੂੰ ਕਹਿਣਗੇ, ਜਿਵੇਂ ਵੀ ਕੋਈ ਇਹਦੀ ਕਮੇਟੀ ਬਣਾਈ ਜਾਵੇ, ਸੌਂਕਾ ਇੱਕ ਕਮੇਟੀ ਡਿਸੀਜਨ ਲਵੇ, ਕਿ ਉਹ ਤਾਂ ਦੇਖੋ ਭਰਾ ਭੁੱਖ ਹੜਤਾਲ ਤੇ ਬੈਠਿਆ, ਜਦੋਂ ਬੰਦਾ ਭੁੱਖ ਹੜਤਾਲ ਤੇ ਬੈਠਦਾ ਦਿਮਾਗ ਓਨਾ ਨਹੀਂ ਉਹ ਕਰਦਾ, ਆਪਾਂ ਇਹਤੇ ਵੀ ਉਹ ਲੋਡ ਨਹੀਂ ਪਾ ਸਕਦੇ। ਇੱਕ ਕਮੇਟੀ ਬਣਾ ਕੇ ਇਹਦਾ ਗਠਨ ਕਰਕੇ ਉਹ ਕਮੇਟੀ ਉਹ ਚੀਜ਼ ਦਾ ਗਠਨ ਫੈਸਲਾ ਲਵੇ ਵੀ ਅੱਗੇ ਆਪਾਂ ਲੜਾਈ ਲੜਨੀ ਕਿਵੇਂ ਆ, ਜੇ ਆਪਾਂ ਲੜਾਈ ਜਿੱਤਣੀ ਆ।